ਜਿਹੜਾ ਕਰਮ ਦੂਸਰੇ ਨੂੰ ਚੋਟ ਪਹੁੰਚਾਉਂਦਾ ਹੈ ਉਸ ਤੋਂ ਦੁੱਖ ਹੀ ਨਿਕਲੇਗਾ ਸੁੱਖ ਨਹੀਂ ਨਿਕਲ ਸਕਦਾ ਕਿਸੇ ਦੇ ਮਨ ਨੂੰ ਤੂੰ ਚੋਟ ਪਹੁੰਚਾਈਏ ਤੋ ਤੈਨੂੰ ਮਾਨਸਿਕ ਪੀੜਾ ਮਿਲੇਗੀ ਕਿਸੇ ਦੇ ਸਰੀਰ ਨੂੰ ਤੂੰ ਚੋਟ ਪਹੁੰਚਾਈਏ ਤੋ ਸਰੀਰ ਤੇਰਾ ਬਚ ਨਹੀਂ ਸਕਦਾ ਕਿਉਂਕਿ ਪ੍ਰਮਾਤਮਾ ਦੇ ਦਰਬਾਰ ਦੇ ਚ ਰੰਗ ਰੂਪ ਨਜ਼ਲ ਭਾਸ਼ਾ ਮਜ਼ਬਦ ਦੀ ਵਿਚਾਰ ਨਹੀਂ ਆਉਂਦੀ ਤੇਰਾ ਰੰਗ ਕੈਸਾ ਹੈ ਤੇਰਾ ਰੂਪ ਕੈਸਾ ਹੈ ਤੇਰਾ ਮਜ਼ਬਦ ਕੀ ਹੈ ਤੇਰਾ ਮੁਲਕ ਕੈਸਾ ਹੈ ਤੇਰੀ ਭਾਸ਼ਾ ਕੀ ਹੈ ਤੇਰਾ ਵਰਨ ਕੀ ਹੈ ਤੇਰੀ ਜਾਤ ਪਾਤ ਕੀ ਹੈ ਪ੍ਰਮਾਤਮਾ ਇਸ ਦੀ ਵਿਚਾਰ ਨਹੀਂ ਕਰਦਾ ਫਿਰ ਕਿਸ ਦੀ ਕਰਦਾ ਹੈ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਉਸ ਸੱਚੇ ਦੇ ਦਰਬਾਰ ਵਿੱਚ ਕੇਵਲ ਕਰਮਾਂ ਦੇ ਵਿਚਾਰ ਔਰ ਕੁਝ ਵੀ ਨਹੀਂ ਤੇਰਾ ਮਜ਼ਹਬ ਕੀ ਹੈ ਤੇਰਾ ਮੁਲਕ ਕੀ ਹੈ ਤੇਰਾ ਰੰਗ ਰੂਪ ਕੈਸਾ ਹੈ ਤੇਰੀ ਬਾਸ਼ਾ ਕੀ ਹੈ ਜਾਤ ਪਾਤ ਕੀ ਹੈ گوت کی ہے گھرانا کی ہے کچھ بھی نہیں کرم کی ہے کرمی کرمی ہوئے بیچار. دکھ ہے تو سمجھ لینا کوئی ایسے بیج بوئے گئے نہیں اکثر منک کہہ دینا ہے پتہ نہیں یہ دکھ کیوں ہے درس بیج آج بو ہے تو پھل اج تو ہے نہیں ਬੀਜ ਫਲ ਤੱਕ ਆਪਣੇ ਵਿਚਾਰ ਕਾਫੀ ਸਮੇਂ ਦਾ ਗਾਇਬ ਹੈ ਅੰਤਰਾਲ ਹੈ ਅੱਜ ਬੀਜ ਬੋਇਆ 2 ਸਾਲ 4 ਸਾਲ 10 ਸਾਲ ਬਾਅਦ ਕਿਧਰੇ ਫਲ ਹੈ ਤੋ ਕਈ ਵਾਰ ਪਤਾ ਹੀ ਨਹੀਂ ਚੱਲਦਾ ਇਹ ਦੁੱਖ ਪਤਾ ਨਹੀਂ ਕਿਹੜੇ ਬੀਜ ਦਾ ਫਲ ਹੈ ਮੈਂ ਕਦੋਂ ਬੋਇਆ ਸੀ ਸ਼੍ਰੀ ਕਬੀਰ ਕਹਿੰਦੇ ਨੇ ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ ਮੈਂ ਕੀ ਜਾਣੋ ਬਾਬਾ ਰੇ ਏ ਪ੍ਰਭੂ ਮੈਨੂੰ ਕੁਛ ਨਹੀਂ ਪਤਾ ਮੈਂ ਨਹੀਂ ਜਾਣਦਾ ਕਿਉਂ ਤੂੰ ਐਸਾ ਨਿਯਮ ਬਣਾਇਆ ਤੂੰ ਐਸੀ ਮਰਿਆਦਾ ਬਣਾਈਏ ਬੀਜ ਹੁਣ ਬੋਈਏ ਤੇ ਹੁਣੇ ਫਲ ਨਹੀਂ ਹੈ ਉਡੀਕ ਕਰਨੀ ਪੈਗੀ ਉਡੀਕ ਕਰਨੀ ਪੈਗੀ ਮੈਂ ਕਣਕ ਅਜ ਬੋਈਏ ਅਜ ਕਣਕ ਨਹੀਂ ਹੈ ਮੈਂ ਅੱਜ ਆਮਦਾ ਬੂਟਾ ਲਾਇਆ ਹੈ ਅੱਜ ਮੈਨੂੰ ਅੰਬ ਨਹੀਂ ਮਿਲ ਲੈ ਮੈਂ ਅੱਜ ਅੰਗੂਰ ਦੀ ਬੇਲ ਲਾਈ ਹੈ ਅੱਜ ਅੰਗੂਰ ਕੋਈ ਨਹੀਂ ਆਦਮੀ ਫਲ ਲਈ ਫੁੱਲਾਂ ਲਈ ਅੰਨ ਲਈ 6 ਮਹੀਨੇ ਸਾਲ 2 ਸਾਲ 5 ਸਾਲ 10 ਸਾਲ ਇੰਤਜ਼ਾਰ ਕਰ ਸਕਦਾ ਕਰਦਾ ਹੈ ساری ਦੁਨੀਆ ਚਾਹੁੰਦੀ ਹੈ پاٹھ کیتا ہے جب کیتا ہے امرت ویلے کہیں دے آج پاٹھ تے بڑا کیتا ہے جب تک تے بڑا کیتا ہے ہوا تے کچھ بھی نہیں ایسے مل ملتے نہیں مینوں ہوا تے کچھ بھی نہیں حد ہو گئی امبا بوٹا تو لائے اور تیرا وشواش قائم ہے کوئی نہیں دو چار سالہ بعد پل آئے گا آئے گا کئی دفعہ معصوم بچے آتے نے ਕਿਉਂਕਿ ਮੈਂ ਪਿੱਛੇ ਕਿਸਾਨ ਦਾ ਹੀ ਬੱਚਾ ਰਹਿਆ ਘਰਾਂ ਦਾ ਕਿਸਾਨਾਂ ਦਾ ਸੀ ਬਚਪਨਾ ਐਸਾ ਹੁੰਦਾ ਹੈ ਬੀਜ ਹੁਣ ਬੋਇਆ ਸਵੇਰੇ ਤੇ ਸ਼ਾਮ ਨੂੰ ਫਰੋਲ ਕੇ ਵੇਖਦਾ ਪਿਆ ਪੁੰਗਰਦਾ ਪਿਆ ਕਿਨੇ ਬੇਸਬਰੀ ਬੇਸਬਰੀ ਫਿਰ ਸਵੇਰੇ ਮਿੱਟੀ ਹਟਾ ਰਿਹਾ ਹੈ ਇਹ ਮੈਂ ਸਵਸਤੇ ਕਹਿ ਰਿਹਾ ਹਾਂ ਬਹੁਤ ਪੁਰਾਣੀ ਗਲਦੇਸ਼ ਦੀ ਵਣ ਤੋਂ ਪਹਿਲੀ ਦੀ ਗੱਲ ਫੁੱਲਾਂ ਦੇ ਬੀਜ ਮੈਂ ਬੋਏ ਛੋਟੇ ਆਉਂਦੇ ਆ ਤੇ ਮੈਂ ਸ਼ਾਮ ਨੂੰ ਫਰੋਲ ਕੇ ਵੇਖਾ ਪਿਆ ਮਾਂ ਕਹਿੰ ਲਗੀ ਕੀ ਕਰੇ ਸਵੇਰੇ ਤੇ ਬੋਏ ਨੇ ਮੈਂ ਕਿਹਾ ਦੇਖਦਾ ਪਿਆ ਪੁੰਗਰਦੇ ਪੈ ਨਹੀਂ ਕਿ ਨਹੀਂ ਸਬਰ ਕਰ ਲਈ 5-10 ਦਿਨ ਸਬਰ ਕਰ ਮੈਂ ਸਵੇਰੇ ਦੇਖਾ ਸ਼ਾਮੇ ਮਿੱਟੀ ਹਟਾਵਾਂ ਸਵੇਰੇ ਮਿੱਟੀ ਹਟਾਵਾਂ ਇੱਕ ਦਿਨ ਪਿਤਾ ਜੀ ਨੇ ਕਹੇ ਨਹੀਂ ਪੁੰਗ ਰਣਗੇ ਤੂੰ ਬੀਜ ਖਰਾਬ ਕਰ ਦਿੱਤਾ ਐਨੀ ਬੇਸਬਰੀ ਬੋਏ ਨੇ ਤੂੰ ਜਰਾ ਸਬਰ ਰੱਖ ਸਵੇਰੇ ਮਿੱਟੀ ਹਟਾ ਕੇ ਦੇਖਦਾ ਸ਼ਾਮੇ ਮਿੱਟੀ ਹਟਾ ਕੇ ਦੇਖਦਾ ਐਤਨੀ ਬੇਸਬਰੀ ਕਿਤੇ ਥੋੜਾ ਜਿਹਾ ਪਾਠ ਸਵੇਰੇ ਕੀਤਾ ਗੁਰਦੁਆਰੇ ਆ ਕੇ ਮੱਥਾ ਟੇਕਿਆ ਕਿਤੇ ਕੜਾ ਪਰ ਸ਼ਾਦੀ ਦੇਗ ਵੀ ਕਰਾਈ ਹੋਵੇਗੀ ਚਲੋ ਲੰਗਰ ਵੀ ਕਰਾਇਆ ਹੋਵੇਗਾ ਗੁਸਤਾਖੀ ਮਾਫ ਪਰ ਦੇਖਦਾ ਫਲ ਤੇ ਕੋਈ ਨਹੀਂ ਆਇਆ ਫਲ ਤੇ ਕੋਈ ਨਹੀਂ ਮਿਲਿਆ ਚਾਰ ਦਿਨ ਹੋ ਗਏ ਨੇ ਹਫਤਾ ਹੋ ਗਿਆ ਫਲ ਤੇ ਕੋਈ ਨਹੀਂ ਮਿਲਿਆ ਮੈਂ ਅਰਜ਼ ਕਰਾਂ ਹੋ ਸਕਦਾ ਹੈ ਜ਼ਮੀਨ ਤੇ ਬੋਇਆ ਹੋਇਆ ਬੀਜ ਵਿਅਰਥ ਵੀ ਚਲਾ ਜਾਏ ਕਈ ਬੀਜ ਨਹੀਂ ਪੁੰਗਰਦੇ ਪਰ ਸ਼ੁਭ ਕਰਮਾਂ ਦਾ ਬੋਇਆ ਹੋਇਆ ਬੀਜ ਜੋ ਅੰਤਿਸ਼ ਕਰਨ ਦੀ ਧਰਤੀ ਦੇ ਵਿੱਚ ਬੋਇਆ ਹੈ ਇਕ ਤਿਲ ਨਹੀਂ ਬੰਨੇ ਗਾਲੇ ਮਹਾਰਾਜ ਦੀ ਬਾਣੀ ਕਹਿੰਦੀ ਇਕ ਤਿਲ ਜਿੰਨੀ ਗਾਲ ਨਾ ਵੀ ਵਿਅਰਥ ਨਹੀਂ ਜਾਏਗੀ ਅਲੀ ਬਹੁਤ ਹੋਵੇਗੀ ਲਾਜ਼ਮੀ ਹੋਵੇਗੀ ਪਤ ਤ ਪਾਵਨ ਹਰ ਬਿਰਧ ਸਦਾਏ ਇਕ ਤਿਲ ਨਹੀਂ ਬੰਨੇ ਗਾਲੇ ਤਿਲ ਜਿੰਨੀ ਵੀ ਵਿਅਰਥ ਨਹੀਂ ਪਰ ਸਬਰ ਤੇ ਰੱਖ ਸਬਰ ਇਹ ਸਵਾ ਉਹ ਜੇ ਤੂੰ ਬੰਦਾ ਦ੍ਰਿੜ ਕਰੇ ਵਦਥੀ ਮੈਂ ਦਰਿਆ ਟੁੱਟ ਨਾ ਥੀ ਵਾਹੜਾ ਬਾਬਾ ਫਰੀਦ ਸਾਗਰ ਦੀ ਤਰ੍ਹਾਂ ਹੋ ਜਾਏਗਾ ਅਗਰ ਤੂੰ ਸਬਰ ਰੱਖਿਆ ਤੇ ਬੇਸਬਰੀ ਨਾਲ ਤੂੰ ਮਿੱਟੀ ਹਟਾਉਂਦਾ ਰਿਹਾ ਤਾਂ ਸ਼ਾਇਦ ਬੀਜ ਪਨ ਪਨ ਤੋਂ ਰਹਿ ਜਾ ਇਧਰ ਤੂੰ ਸ਼ੁਭ ਕਰਮ ਕੀਤਾ ਇਧਰ ਤੂੰ ਗੁਰੂ ਤੇ ਗਿਲੇ ਵੀ ਕਰਦਾ ਰਿਹਾ ਤੂੰ ਗਿਲੇ ਕਰਨਾ ਇੱਕ ਹੋਰ ਕਰਮ ਹੋ ਗਿਆ ਇਸ ਦਾ ਵੀ ਆਪਣਾ ਫਲ ਹੈ ਫਿਰ ਤੋਂ ਮਰਜ਼ ਕਰਾ ਹੁਕਮ ਲਿਖ ਦੁੱਖ ਸੁਖ ਪਾਈ ਹੈ ਲਿਖੇ ਹੋਏ ਹੁਕਮ ਦੇ ਮਤਾਬਕ ਦੁੱਖ ਚੱਲਦਾ ਹੈ ਸੁਖ ਚੱਲਦਾ ਹੈ ਲਿਖੇ ਹੋਏ ਹੁਕਮ ਦੇ ਮਤਾਬਕ ਕੋਈ ਉੱਤਮ ਹੈ ਨੀਚ ਹੈ ਬੋਧ ਤੈ ਬੀਜ ਤੋ ਫਲ ਤੇ ਝੋਲੀ ਵਿੱਚ ਆਵੇਗਾ ਹਾਫਿਜ਼ ਹੋਏ ਨੇ ਈਰਾਨ ਦੇ ਵਿੱਚ ਇੱਕ ਸੂਫੀ ਸੰਤ ਮੈਂ ਇਹਨਾਂ ਦਾ ਮਕਬਰਾ ਦੇਖਿਆ ਸੀ ਸ਼ਿਰਾਜ਼ ਦੇ ਵਿੱਚ ਇਰਾਨੀ ਕਾਰੀਗਰਾਂ ਨੇ ਤੇ ਇਰਾਨੀ ਸ਼ਰਦਾਲੂਆਂ ਨੇ ਕੱਚ ਨੂੰ ਢਾਲ ਕੇ ਮਕਬਰਾ ਬਣਾਇਆ ਹੈ ਇਹ ਨਹੀਂ ਕੱਚ ਲਿਆ ਕੇ ਉੱਥੇ ਫਿਟ ਕੀਤਾ ਨਹੀਂ ਕੱਚ ਨੂੰ ਪਿਗਲਾ ਕੇ ਦਿਵਾਰਾਂ ਗੁੰਬਦ ਸਾਰਾ ਹੀ ਕੱਚ ਔਰ ਇਰਾਨੀ ਕਾਰੀਗਰੀ ਦਾ ਇੱਕ ਨਮੂਨਾ ਹੈ ਦੁਨੀਆ ਤੋਂ ਲੋਕੀ ਆਉਂਦੇ ਨੇ ਦੇਖਦੇ ਨੇ ਕਬਰ ਤੇ ਸੋਨਾ ਝਾੜਿਆ ਹੈ ਸਾਰਾ ਦਿਨ ਉਸਦੇ ਕਲਾਮ ਦੀ ਟੇਪ ਚੱਲਦੀ ਰਹਿੰਦੀ ਹੈ ਉਰਦੂ, ਫਰਸੀਅਨ ਤੇ ਇੰਗਲਿਸ਼ ਦੇ ਚ ਨਾਲ ਨਾਲ ਉਸਦਾ ਅਨਵਾਦ ਵੀ ਚੱਲਦਾ ਰਹਿੰਦਾ ਹੈ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਫਕੀਰ ਕੀ ਕਹਿੰਦਾ ਹੈ ਜੋ ਆਏ ਨੇ ਦੇਖਣ ਉਹਨਾਂ ਨੂੰ ਪਤਾ ਤੇ ਚੱਲੇ ਫਕੀਰ ਕੀ ਕਹਿੰਦਾ ਹੈ ਹਾਫਿਜ਼ ਦਾ ਇੱਕ ਮਿੱਤਰ ਸੀ ਬੜੀ ਦੁਖੀ ਹਾਲਤ ਦੇ ਚ ਹਾਫਿਜ਼ ਦੇ ਕੋਲ ਗਿਆ ਆਪਣੇ ਦੁੱਖਾਂ ਦਾ ਰੋਣਾ ਉਸਨੇ ਰੋਇਆ तो हाफिज़ ਦਾ ਇੱਕ ਕਲਾਮ ਮੈਂ ਤੁਹਾਡੇ ਸਾਹਮਣੇ ਰੱਖਾਂ ਉਹ ਕਹਿੰਦਾ ਯਾਰ ਰਾ ਖੁਦ ਕਰਦਾ ਲਾ ਇਲਾਜ ਨੇਸਤ ਧਿਆਨ ਨਾਲ ਸੁਣਨਾ ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ ਕਰਦਨੀ ਖੁਇਸ਼ ਉਹ ਆਮਦਨੀ ਪੇਸ਼ اے ਮੇਰੇ ਮਿੱਤਰ ਜੋ ਤੂੰ ਕਰ ਚੁਕੇ ਹੈ ਇਹਦਾ ਇਲਾਜ ਮੇਰੇ ਕੋਲ ਨਹੀਂ ਹੈ ਜੋ ਤੂੰ ਬੋ ਚੁਕੇ ਹੈ ਇਹਦਾ ਇਲਾਜ ਮੇਰੇ ਕੋਲ ਨਹੀਂ ਹੈ ਜੋ ਤੂੰ ਬੋ ਚੁਕੇ ਹੈ ਇਹ ਫਲ ਝੋਲੀ ਦੇ ਚ ਪਾਣ ਨੂੰ ਰਾਜ਼ੀ ਹੋ ਜਾ ਮੈਂ ਕੁਝ ਵੀ ਨਹੀਂ ਕਰ ਸਕਦਾ ਕਿਉਂ ਇਹ ਵਿਧਾਨ ਖੁਦਾ ਦਾ ਹੈ ਮੇਰਾ ਨਹੀਂ ਇਹ ਨਿਯਮ ਉਸ ਦਾ ਹੈ ਮੈਂ ਉਸ ਦੇ ਨਿਯਮ ਦੇ ਚ ਮਦਖਲਤ ਨਹੀਂ ਕਰ ਸਕਦਾ ਮੇਰੀ ਪਹੁੰਚ ਹੀ ਨਹੀਂ ਹੈ ਸੰਤ ਦਾ ਕੰਮ ਹੈ ਫਕੀਰ ਦਾ ਕੰਮ ਹੈ ਉਸ ਦੇ ਨਿਯਮ ਦੀ ਜਾਣਕਾਰੀ ਕਰਾ ਦੇ ਬਸ ਇਤਨਾ ਉਦਾ ਧਰਮ ਧਰਮ ਤੋਂ ਮੁਰਾਦ ਮਰਿਆਦਾ ਦੀ ਜਾਣਕਾਰੀ ਕਰਾ ਦੇ ਸੰਤ ਉਸ ਦੇ ਨਿਯਮ ਨੂੰ ਬਦਲ ਨਹੀਂ ਸਕਦਾ ਸੰਤ ਉਸ ਦੇ ਨਿਯਮ ਦੀ ਜਾਣਕਾਰੀ ਕਰਾ ਸਕਦਾ ਹੈ ਇਸ ਵਾਸਤੇ ਉਹ ਕਹਿ ਰਿਹਾ ਯਾਰਾ ਖੁਦ ਕਰਦਾ ਰਾ ਇਲਾਜ ਨੇ ਇਸ ਤਰ ਕਰਦਨੀ ਖੁਇਸ਼ ਉਹ ਆਮਦਨੀ ਭੇਸ਼ ਜੋ ਤੂੰ ਕਰ ਚੁੱਕੇ ਹੈ ਬਹੁਗਣ ਲਈ ਤਿਆਰ ਹੋ ਜਾ ਮੇਰੇ ਕੋਲ ਇਸ ਦਾ ਕੋਈ ਇਲਾਜ ਨਹੀਂ। ਧੰਨ ਗੁਰੂ ਨਾਨਕ ਦੇਵ ਜੀ ਦਾ ਬੋਲ ਤੁਹਾਡੇ ਸਾਹਮਣੇ ਰੱਖਾਂ। ਇੰਜ ਕਹਿ ਲੋ। ਇਸ ਯੁੱਗ ਦੇ ਔਤਾਰੀ ਪੁਰਸ਼ ਦਾ ਫੈਸਲਾ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹੱਥ ਹੈ। ਸਭ ਕਰੇ ਕਰਾਇਆ ਜਰਾ ਮਰਾ ਤਾਪ ਸਿਰਤ ਸਾਬ ਸਭ ਹਰ ਕੇ ਵਸ ਹੈ। لاگ سکے نہ بن ہر کے لایا کوئی نہیں دیتا کسی کو سزائیں سزا بن کے آتی ہیں اپنی خطائیں گرو نانک دیو جی مہاراج کہ مت کوئی جانو اور کسی کے کچھ ہاتھ ہے کسی د کچھ بھی نہیں ہے جو تو کرم کیتے نے انہ ربی فیصلہ تیری چولی چ ہے اور کچھ بھی نہیں کوئی کسے نو سجا بھی نہیں دے سکتا ہاں دکھائی ہے انہیں چوٹ پہچائی انہیں چوٹ پہنچائی کوئی نہیں دیتا کسی کو سزائیں سزا بن کے آتی ہیں اپنی خطائیں اکثر ہی ایسا ہوں دا. ایک سنت نو سمجھ آ جاتی ہے میں پڑھ رہا سی ایک دن ਇਤਿਹਾਸ ਮਹਾਤਮਾ ਬੁੱਧਾ ਚੱਲ ਰਹੇ ਸਨ ਤੇ ਪੱਥਰ ਨਾਲ ਠੋਕਰ ਖਾ ਕੇ ਗਿਰ ਗਏ ਉੱਠਦੇ ਅਸਾਰ ਫਿਰ ਪੱਥਰ ਨੂੰ ਨਮਸਕਾਰ ਪੈ ਕਰਦੇ ਨੇ ਨਾਲ ਉਹਨਾਂ ਦਾ ਚਚੇਰਾ ਬਰਾਹ ਅਨੰਦ ਸੀ ਕਹਿਣ ਲੱਗੇ ਇਸ ਪੱਥਰ ਨੂੰ ਕਿ ਚੁੱਕ ਕੇ ਪਰੇ ਸੁਠੀਏ ਉਹਨਾਂ ਨੇ ਵਾਕਈ ਚੁੱਕ ਕੇ ਇੱਕ ਪਾਸੇ ਵੀ ਕਰ ਦਿੱਤਾ ਇਹ ਕੋਈ ਮੱਥਾ ਟੇਕਣ ਦੇ ਲਾਇਕ ਤੁਹਾਡਾ ਪੈਰ ਜ਼ਖਮੀ ਕਰ ਦਿੱਤਾ ਹੈ ਵਾਹਤ ਮਾ ਬੁੱਧ ਕਹਿੰਦੇ ਨਾਨਕ ਇੱਕ ਕਰਜ਼ਾ ਸੀ ਨਿਬੜ ਗਿਆ ਨਿਬੜ ਗਿਆ ਤੂੰ ਹੁਣ ਹੋਰ ਕਰਜ਼ਾ ਨਾ ਚੜਾ ਮੇਰੇ ਤੇ ਇੱਕ ਕਰਜ਼ਾ ਸੀ ਮੇਰਾ ਨਿਬੜ ਗਿਆ ਇਹ ਜ਼ਖਮ ਲਗ ਬੇ ਨਿਬੜ ਗਿਆ ਨਹੀਂ ਤੇ ਛੋਟੀ ਜਿਹੀ ਚੋਟ ਵੀ ਸ਼ਾਇਦ ਕਿਤੇ ਅਗਲੇ ਜਨਮ ਦਾ ਕਾਰਨ ਨਾ ਬਣਦੀ ਨਿਬੜ ਗਿਆ ਮੈਂ ਸਵਾਸੇ ਧੰਨਵਾਦ ਕੀਤਾ ਐ ਪੱਥਰ ਇਸ ਜ਼ਿੰਦਗੀ ਚ ਮਿਲ ਗਿਆ ਚੰਗਾ ਇੱਕ ਭਾਰ ਲੈ ਗਿਆ ਇਸ ਤਰ੍ਹਾਂ ਦੇ ਸੋਚਣ ਵਾਲੇ ਵੀ ਹਨ ਇਸ ਸੋਚ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਹੁਕਮ ਲਿਖ ਦੁੱਖ ਸੁਖ ਪਾਈ ਹੈ ਤੋ ਲਿਖਿਆ ਹੋਇਆ ਕੀ ਹੈ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾਜ਼ਾ ਕਿਉਂਕਿ ਕਰਮ ਅਨਸਾਰ ਦੁੱਖ ਤੇ ਸੁਖ ਹੈ ਤੇ ਬਣਾਇਆ ਪ੍ਰਮਾਤਮਾ ਦਾ ਨਿਯਮ ਹੈ ਇਸ ਵਾਸਤੇ ਭਗਤ ਕਹਿੰਦੇ ਸਭ ਕੁਝ ਤੇਰੇ ਹੱਥ ਚ ਨਿਯਮ ਤੇ ਤੇਰਾ ਬਣਾਇਆ ਕੋ ਸਾਡਾ ਥੋੜੀ ਬਣਾਇਆ ਹੈ ਭਗਤਾਂ ਦੀ ਗੱਲ ਸਮਝ ਵਿੱਚ ਨਹੀਂ ਆਈ ਜਦ ਭਗਤ ਕਹਿੰਦੇ ਨੇ ਸਭ ਕੁਝ ਤੇਰੇ ਹੱਥੇ ਚ ਹੈ ਤੇਰੇ ਹੱਥ ਤੋਂ ਮੁਰਾਦ ਇਹ ਨਿਯਮ ਤੂੰ ਬਣਾਇਆ ਹੈ ਅਸੀਂ ਨਹੀਂ ਬਣਾਇਆ ਸਾਡਾ ਕੁਝ ਵੀ ਨਹੀਂ ਹੈ ਇਹ ਨਿਯਮ ਤੇਰਾ ਬਣਾਇਆ ਹੈ ਇਸ ਵਾਸਤੇ ਸਭ ਕੁਝ ਤੂੰ ਹੈ ਸਭ ਕੁਝ ਤੂੰ ਹੈ ਨਾਨਕ ਹੁਕਮੇ ਜੇ 부ਝੇ ਤਾਂ ਹਉ ਮੈਂ ਕਹੈ ਨਾ ਕੋਈ ਜਿਸ ਨੂੰ ਇਸ ਹੁਕਮ ਦੀ ਸਮਝ ਆ ਜਾਏ कि संसार एक मर्यादा है और एक लीला है एक तमाशा है लेकिन ये लीला ਤੇ मर्यादा ਦੇ ਚ ਕਰਮ ਦੀ ਜ਼ਿੰਮੇਵਾਰੀ ਸਿਰਫ ਮਨੁੱਖ ਦੀ ਏ ਇਹ ਵੀ ਉਸ ਦੀ ਲੀਲਾ ਇਹ ਵੀ ਉਸ ਦੀ ਮर्यादा ਪਸ਼ੂ ਦੀ ਜ਼ਿੰਮੇਵਾਰੀ ਨਹੀਂ ਹੈ अगर ਪੰਛੀ ਦਰਖਤਾਂ ਤੋਂ ਫਲ ਖਾ ਜਾਂਦੇ ਨੇ ਤੇ ਦਰਖਤ ਕਿਸੇ ਬਾਗਵਾਨ ਦੇ ਨੇ ਚੋਰੀ ਦਾ ਇਲਜ਼ਾਮ ਉਹਨੇ ਤੇ ਨਹੀਂ ਆਇਦ ਹੋ ਸਕਦਾ ਪ੍ਰਕਿਰਤੀ ਵੱਲੋਂ ਇਸ ਤਰ੍ਹਾਂ ਦੀ ਉਹਨਾਂ ਨੂੰ ਖੋਲ ਹੈ ਇਹ ਨਹੀਂ ਕਹਿ ਸਕਦੇ ਇਹ ਤੇ ਚੋਰੀ ਕੀਤੀ ਹੈ ਦਰਖਤ ਕਿਸ ਨੇ ਲਾਇਆ ਤੇ ਖਾਂਦੇ ਤੁਸੀਂ ਇੱਥੇ ਕੌਂਸਲਾ ਬਣਾ ਲਿਆ ਦਰਖਤ ਕਿਸੇ ਦਾ ਤੇ ਤੁਸੀਂ ਆਪਣਾ ਲੈਣਾ ਬਣਾ ਲਿਆ ਇਹ ਅਚੇਤ ਦੁਨੀਆ ਹੈ ਇਹ ਉਹ ਨੇ ਜੋ ماں ਦੀ ਗੋਦ ਦਾ ਬੱਚਾ ਇਸ ਤੇ ਕੋਈ ਜ਼ਿੰਮੇਵਾਰੀ ਨਹੀਂ ਇਹ ਤੇ ਮਾਂ ਦੇ ਪਾਲਣ ਨਾਲ ਪਲ ਰਿਹਾ ਹੈ ਕਿਤੇ ਵਿਚਾਰਾ ਖੁਦ ਪਲ ਵੀ ਨਹੀਂ ਸਕਦਾ ਪ੍ਰਕਿਰਤੀ ਪਾਲਣਾ ਪਈ ਕਰਦੀ ਜ਼ਿੰਮੇਵਾਰੀ ਮਨੁੱਖ ਦੀ ਹੈ ਮਨੁੱਖ ਪਰੋੜ ਹੋਇਆ ਹੈ ਸਿਆਣਾ ਹੋਇਆ ਹੈ ਔਰ ਇਹ ਪ੍ਰਮਾਤਮਾ ਦਾ ਬਣਾਇਆ ਹੋਇਆ ਨਿਯਮ ਤੂੰ ਦੁਖੀ ਹੈ ਤੇਰੇ ਕਰਮ ਤੂੰ ਸੁਖੀ ਹੈ ਤੇਰੇ ਕਰਮ ਕਿਉਂਕਿ ਦੁੱਖ ਸੁਖ ਫਲ ਹੈ ਕਰਮ ਬੀਜ ਹੈ। ਔਰ ਕਿਸੇ ਦਾ ਬੋਇਆ ਹੋਇਆ ਬੀਜ ਕੋਈ ਦੂਸਰਾ ਨਹੀਂ ਖਾ ਸਕਦਾ। ਐਸਾ ਹੁੰਦਾ ਹੈ ਪਿਓ ਨੇ ਬੀਜਿਆ ਜ਼ਮੀਨ ਦੇ ਵਿੱਚ ਪੁੱਤਰ ਫਸਲ ਵੜ ਰਿਹਾ ਹੈ। ਅੰਬ ਦਾ ਬੂਟਾ ਪਿਓ ਨੇ ਲਾਇਆ ਸੀ ਅੰਬ ਖਾ ਰਹੇ ਨੇ ਪੋਤਰੇ। ਪਰ ਕਰਮਾਂ ਦਾ ਬੀਜ ਜੋ ਅਸੀਂ ਬੋਂਦੇ ਆ ਆਪਣੇ ਅੰਤਿਸ਼ ਕਰਨ ਦੀ ਧਰਤੀ ਦੇ ਚ ਤੇ ਆਪ ਬੀਜ ਆਪੇ ਹੀ ਖਾਏ ਦੂਸਰਾ ਨਹੀਂ। ਖੁਦ ਬੀਜਦੇ ਆ ਖੁਦ ਖਾਂਦੇ ਆ ਮੇਰੇ ਦੁੱਖ ਨੂੰ ਦੇਖ ਕੇ ਮੇਰੀ ਮਾਂ ਅਫਸੋਸ ਤੇ ਕਰ ਸਕਦੀ ਮੇਰਾ ਦੁੱਖ ਵੰਡ ਨਹੀਂ ਸਕਦੀ ਮੇਰੇ ਦੁੱਖ ਨੂੰ ਦੇਖ ਕੇ ਮੇਰਾ ਭਰਾ ਅਫਸੋਸ ਤੇ ਕਰ ਸਕਦਾ ਹੈ ਵੰਡ ਨਹੀਂ ਸਕਦਾ ਮੇਰੇ ਦੁੱਖ ਨੂੰ ਦੇਖ ਕੇ ਹੋ ਸਕਦਾ ਹੈ ਕੋਈ ਮਿੱਤਰ ਮਾੜਾ ਜਿਹਾ ਦੁਖੀ ਹੋ ਜਾਏ ਪਰ ਮੇਰੇ ਦੁੱਖ ਨੂੰ ਵੰਡ ਨਹੀਂ ਸਕਦਾ ਆਪ ਬੀਜ ਆਪੇ ਹੀ ਖਾਏ ਮੈਂ ਖੁਦ ਬੀਜੇ ਮੈਂ ਖੁਦ ਖਾਵਾਗਾ ਰੱਬੀ ਨਿਯਮ ਈਸ਼ਵਰੀ ਨਿਯਮ ਪਰਮਾਤਮਾ ਦਾ ਨਿਯਮ ਇਸ ਦੂਸਰੀ ਪੌੜੀ ਦੇ ਵਿੱਚ ਸਤਿਗੁਰ ਕਹਿੰਦੇ ਨੇ ਸਭ ਕੁਝ ਹੁਕਮ ਦੇ ਚ ਹੈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਹੁਕਮ ਵਿੱਚ ਕੀ ਕੁਝ ਹੋ ਰਿਹਾ ਹੈ ਸਾਰਾ ਬ੍ਰਹਿਮੰਡ ਹੁਕਮ ਦੇ ਚਲ ਰਿਹਾ ਹੈ اے منوک تم بھی اس دے حکم دے مطابق ہویا ہے تیرے دکھ سکھ دا فیصلہ کرما انساارے اے بھی اس دا حکم اے بھی اس دی بنائی مریا دا اس دے تیرا کچھ بھی نہیں ہے کرما دی صحیح تو چون کر سکے اس نے تینو اک چراغ دے دیتا ہے دیوا دے دیتا ہے عقل دا بدھی دا ਤੇ ਫਿਰ ਵੀ ਆਪਣੀ ਅਕਲ ਨਾਲ ਸਮਝ ਨਹੀਂ ਆਈ ਤਾਂ ਫਿਰ ਉਸਨੇ અવਤਾਰ ਵੀ ਭੇਜ ਦਿੱਤੇ ਨੇ بڑے بڑے ਗ੍ਰੰਥਕਾਰ ਵੀ ਭੇਜ ਦਿੱਤੇ ਨੇ بڑے بڑے ਵਿਆਖਿਆਕਾਰ ਵੀ ਭੇਜ ਦਿੱਤੇ ਨੇ ਲੇਖਕ ਦਾਰਸ਼ਨਿਕ ਫਲਸਫਰ ਚਿੰਤਕ ਵੀ ਭੇਜ ਦਿੱਤੇ ਨੇ ॠषि मुनि ਵੀ ਭੇਜ ਦਿੱਤੇ ਨੇ ਪੈਗੰਬਰ ਵੀ ਭੇਜ ਦਿੱਤੇ ਨੇ ਔਰ ਉਹ ਐਲਾਨੀਆਂ ਕਹਿ ਰਹੇ ਨੇ ਜਿਸ ਕਰਮ ਤੋਂ ਤੂੰ ਕਿਸੇ ਨੂੰ ਝੋਟ ਪਹੁੰਚਾ ਰਿਹਾ ਹੈ ਤੈਨੂੰ ਝੋਟ ਪਹੁੰਚੇਗੀ ਜਿਸ ਕਰਮ ਤੋਂ ਤੂੰ ਕਿਸੇ ਨੂੰ ਹਾਨੀ ਪਹੁੰਚਾ ਰਿਹਾ ਹੈ ਤੈਨੂੰ ਹਾਨੀ ਪਹੁੰਚੇਗੀ ਜਿਸ ਕਰਮ ਤੋਂ ਤੂੰ ਕਿਸੇ ਦੀ ਬੇਇੱਜ਼ਤੀ ਕਰ ਰਿਹਾ ਹੈ ਤੇਰੀ ਬੇਇੱਜ਼ਤੀ ਹੋਵੇਗੀ ਜਿਸ ਕਰਮ ਤੋਂ ਤੂੰ ਕਿਸੇ ਦੀ ਪੱਗ ਲਾ ਛੱਡੀਏ ਤੇਰੀ ਲੈ ਜਾਏਗੀ ਨਿਯਮ ਈਸ਼ਵਰੀ ਨਿਯਮ ਇਹ ਸਮਝਾਉਣ ਵਾਲੇ ਵੀ ਗਾਹੇ ਬਗਾਹੇ ਉਹ ਅਕਾਲ ਪੁਰਖ ਪਰਮਾਤਮਾ ਵੇਜਦਾ ਰਿਹਾ ਹੈ ਇੱਕ ਅਕਲ ਦਾ ਦੀਵਾ ਦਿੱਤਾ ਇੱਕ અવਤਾਰ ਦਿੱਤੇ ਇਹ ਕਿਤਨੇ ਗ੍ਰੰਥ ਦਿੱਤੇ ਗ੍ਰੰਥਕਾਰ ਦਿੱਤੇ ਚਾਰੋਂ ਪਾਸੇ ਮਨੁੱਖ ਨੂੰ ਸਮਝਾਣ ਤੇ ਸਮਝਣ ਦੇ ਵਸੀਲੇ ਜੋ ਹੈ ਮੁਹਈਆ ਕਰਾਏ ਫਿਰ ਵੀ ਜਦ ਕੋਈ ਮਨੁੱਖ ਨਹੀਂ ਸਮਝਦਾ ਤਾਂ ਗੁਰਬਾਣੀ ਕਹਿ ਦਿੰਦੀ ਹੈ ਮਨੁੱਖ ਹੋ ਕੇ ਵੀ ਪਸ਼ੂਆਂ ਦੀ ਤਰ੍ਹਾਂ ਜੀ ਰਿਹਾ ਹੈ ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਰਾਤ ਤੀਸਰੀ ਪੌੜੀ ਦੇ ਵਿੱਚ ਮੈਂ ਕੱਲ ਅਰੰਭ ਤੇ ਕੀਤੀ ਸੀ ਪਰ ਅੱਜ ਦੂਸਰੀ ਦੇ ਆਲੇ ਦੁਆਲੇ ਮੇਰਾ ਦਿਮਾਗ ਘੁੰਮਦਾ ਰਿਹਾ ਤੀਸਰੀ ਪੌੜੀ ਮੈਂ ਪੜ ਕੇ ਤੁਹਾਡੇ ਸਾਹਮਣੇ ਰੱਖਦੇ ਆਂ ਤੇ ਕੱਲ ਅਰਥ ਤੇ ਵਿਚਾਰ ਰੱਖਾਂਗੇ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਾਤ ਜਾਣੇ ਨੀਸਾਨ ਜੇ ਕਿਸੇ ਕੋਲ ਸਮਝਦਾ ਤਾਣ ਹੈ ਨਾਨਕ ਹੁਕਮੇ ਜੇ 부ਝੇ ਜੇ ਕੋਈ 부ਝ ਗਿਆ ਸਮਝ ਗਿਆ ਜਾਣ ਗਿਆ ਤੇ ਜਾਣਨਾ ਇੱਕ ਸ਼ਕਤੀ ਹੈ ਬੁੱਝਣਾ ਇੱਕ ਸ਼ਕਤੀ ਹੈ ਇੱਕ ਕਲਾ ਹੈ ਕਿਸੇ ਵਸਤੂ ਨੂੰ ਗਹਿਰਾਈ ਵਿੱਚ ਦੇਖਣਾ ਤੇ ਜਾਣਨਾ ਇਹ ਵੀ ਇੱਕ ਸ਼ਕਤੀ ਹੈ ਮਹਾਰਾਜ ਕਹਿੰਦੇ ਨੇ ਹੋਵੇ ਕਿਸੇ ਤਾਣ ਅਗਰ ਕਿਸੇ ਕੋਲ ਸਮਝਣ ਦਾ ਤਾਣ ਹੈ ਤੇ ਸਮਝਣ ਦੇ ਨਾਲ ਨਾਲ ਕਥਨ ਕਰਨ ਦਾ ਵੀ ਧਿਆਨ ਹੈ ਬਿਆਨ ਵੀ ਕਰ ਸਕਦਾ ਹੈ ਗੱਲ ਉਸ ਨੂੰ ਸਮਝ ਵੀ ਆ ਗਈ ਹੈ ਤੇ ਗੱਲ ਸਮਝਾ ਵੀ ਸਕਦਾ ਹੈ ਮੈਂ ਕੱਲ ਵੀ ਅਰਜ਼ ਕੀਤੀ ਸੀ ਬਹੁਤ ਸਾਰੇ ਨੇ ਐਸੇ ਦੁਨੀਆ 'ਚ ਸਮਝ ਜਾਂਦੇ ਨੇ ਰੱਬੀ ਨਿਯਮ ਨੂੰ ਸਮਝ ਜਾਂਦੇ ਨੇ ਸਮਝਾ ਸਮਝਾ ਨਹੀਂ ਸਕਦੇ ਔਰ ਬਹੁਤ ਸਾਰੇ ਐਸੇ ਵੀ ਨੇ ਜੋ ਸਮਝਾਉਂਦੇ ਤੇ ਪਏ ਹੁੰਦੇ ਨੇ ਲੇਕਿਨ ਖੁਦ ਨਹੀਂ ਸਮਝਿਆ ਉਹਨਾਂ ਨੇ ਕਿਭੀ ਮਰਜ਼ ਕਰਾਂ ਖੁਦ ਨਹੀਂ ਜਾਣਿਆ